ਜਿਵੇਂ ਮਾੜੀ ਸੰਗਤ ਆਪਣੇ ਆਪ ਹੀ ਛੁੱਟ ਗਈ, ਚੰਗੇ ਪਾਸੇ ਲੱਗੇ ਹੋਏ ਆ।
ਹੂੰ।
ਸੰਗਤ ਹੀ ਹੈ ਨਾ ਜਿਹੜੀ, ਜਿੱਦਾਂ ਦੀ ਸੰਗਤ ਉੱਦਾਂ ਦੀ ਰੰਗਤ ਹੈ। ਤਾਂ ਰੰਗਤ ਹੁਣ ਬਾਬਾ ਆਪ ਚੜਾਈ ਜਾ ਰਿਹਾ ਹੁਣ, ਹੈ ਨਾ, ਜਿਵੇਂ ਜਿਵੇਂ ਸਟੈਪ ਆਉਂਦੇ ਨੇ, ਹੈ ਨਾ, ਪੜਾਅ ਆਉਂਦੇ ਨੇ, ਜਿਵੇਂ ਜ਼ਿੰਦਗੀ ਦੇ ਪੜਾਅ ਹੁੰਦੇ ਆ, ਇੱਦਾਂ ਹੀ ਉਹ ਆਪਣੇ ਨਾਲ ਲਾ ਰਿਹਾ, ਆਪਣੇ ਚਰਨੀ ਲਾ ਰਿਹਾ ਅਤੇ ਆਨੰਦ ਹੀ ਆਨੰਦ ਹੈ।
ਹੂੰ।
ਇਸ ਵੇਲੇ ਜਿਹੜੀਆਂ ਅਰਦਾਸਾਂ ਚੱਲ ਰਹੀਆਂ ਨਾ,
ਹੂੰ।
ਸਾਰੇ ਆਪਾਂ ਜਾਣੂ ਆ ਜੋ ਵੀ ਹੈ ਇਸ ਵੇਲੇ ਹਾਲਾਤ ਨੇ, ਹੜ੍ਹਾਂ ਦੀ ਮਾਰ ਆਈ ਹੈ।
ਹਾਲਾਤ ਨੇ।
ਜਿਹੜੇ ਤਾਂ ਹੜ੍ਹਾਂ ਦੇ ਵਿੱਚ ਪ੍ਰਭਾਵ ਦੇ ਵਿੱਚ ਬੈਠੇ ਨੇ, ਉਹ ਤਾਂ ਵੈਸੇ ਹੀ ਦਿਲੋਂ ਅਰਦਾਸ ਹੈ, ਅਤੇ ਜਿਹੜੇ ਆ ਵੀ ਇਸ ਵੇਲੇ ਸੰਗਤ ਆਈ ਹੋਈ ਹੈ ਨਾ, ਇਹ ਵੀ ਉਸੇ ਚੀਜ਼ ਦੀ ਅਰਦਾਸ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਠੱਲ ਪਵੇ ਅਤੇ ਪੰਜਾਬ ਨੂੰ ਫੇਰ ਹੈ ਨਾ ਖੁਸ਼ਹਾਲੀ ਆਪਣੀ ਜਿਵੇਂ ਪੁਰਾਣੇ ਹੈ ਨਾ ਮੋੜ 'ਤੇ ਆਵੇ।
ਹੂੰ। ਬਿਲਕੁਲ, ਬਿਲਕੁਲ। ਹੂੰ।
ਪਰਿਵਾਰ ਜੁੜ ਗਏ, ਬੱਚੇ ਬਾਹਰ ਨੇ, ਉਹ ਉੱਥੇ ਵੀ ਸੰਗਤੀ ਰੂਪ, ਉੱਥੇ ਵੀ ਆਪਣੇ ਨਾ ਕੈਨੇਡਾ ਦੇ ਵਿੱਚ ਵੀ ਚੁਪਹਿਰਾ ਸਾਹਿਬ ਹੋ ਰਿਹਾ ਅਤੇ ਉਹ ਦੱਸਦੇ ਹੁੰਦੇ ਆ ਅਤੇ ਉਹ ਬਹੁਤ ਵਧੀਆ ਲੱਗਦਾ ਕਿ ਬੱਚੇ ਉੱਥੇ ਜਾ ਕੇ ਵੀ ਜੁੜੇ ਹੋਏ ਨੇ, ਹੈ ਨਾ।
ਹੂੰ।
ਤੋ ਇਹ ਹੈ ਵੀ ਇਹ ਮੰਗਾਂ ਜਿਹੜੀਆਂ ਨੇ ਆਪਣੇ ਆਪ ਹੀ ਉਹ ਸੁਣਦਾ, ਤੁਸੀਂ ਕਹੋ ਨਾ ਕਹੋ, ਜਾਣੀ ਜਾਣਾ ਜਦੋਂ ਹੈ ਹੀ ਤੋ ਸਭ ਦੀ ਸੁਣੀ ਜਾਂਦੀ ਹੈ। ਇੰਨੀ ਸੰਗਤ ਆਉਂਦੀ ਤਾਂ ਹੈ ਜੇ ਕਿਸੇ ਦੀ ਸੁਣਵਾਈ ਹੋਈ ਹੈ, ਅੱਗੇ ਦੀ ਅੱਗੇ ਦੋ ਪੁੱਛ ਦੱਸ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਵਾਹਿਗੁਰੂ ਜੀ, ਅ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਅ, ਸੇਵਾ ਕਰਦੇ ਹੋ, ਕਿੰਨਾ ਕੁ ਆਨੰਦ ਆਉਂਦਾ ਜੀ ਇੱਥੇ?
ਆਨੰਦ ਦੇਖੋ ਜੀ, ਸੇਵਾ 'ਚ ਤਾਂ ਆਉਂਦਾ ਹੀ ਆਉਂਦਾ ਹੈ ਨਾ ਜੀ, ਜਿੱਥੇ ਮਰਜ਼ੀ ਕਰ ਲਓ, ਪਰ ਇੱਥੇ ਹੈ ਵੀ ਸੰਗਤ ਹੈ ਅਤੇ ਸੇਵਾ ਦਾ ਆਨੰਦ ਹੀ ਹੋਰ ਆ।
ਹੂੰ।
ਸੇਵਾ ਖੋਹ ਖੋਹ ਕੇ ਲੈਂਦੇ ਆ ਸਾਰੇ, ਹੈ ਨਾ।
ਹੂੰ।
ਇੰਨੀ ਸੇਵਾ ਮਿਲਦੀ ਨਹੀਂ ਜਿੰਨੀ ਜਿੰਨੇ ਸੇਵਾਦਾਰ ਨੇ ਇੱਥੇ।
ਬਿਲਕੁਲ। ਤਾਂ ਵਾਹਿਗੁਰੂ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਸਾਰੀ ਸੰਗਤ ਇੱਥੇ ਪਹੁੰਚਦੀ ਹੈ, ਅ, ਨਾਮ ਸਿਮਰਨ ਹੁੰਦਾ ਹੈ, ਬਾਣੀ ਪੜ੍ਹੀ ਜਾਂਦੀ ਹੈ ਤੇ ਬੜਾ ਇੱਕ ਵਧੀਆ ਜਿਹੜਾ ਕਹਿ ਲਓ ਇੱਥੇ ਵਾਈਬ ਆਉਂਦੀ ਹੈ, ਇੱਕ ਵਧੀਆ ਔਰਾ ਕ੍ਰੀਏਟ ਜਿਹੜਾ ਹੋਇਆ ਹੁੰਦਾ, ਪੋਜ਼ਿਟਿਵ ਔਰਾ।
ਹਾਂਜੀ, ਪੋਜ਼ੀਟਿਵ ਔਰਾ ਤਾਂ ਹੈ ਹੀ ਹੈ, ਜਿੱਥੇ ਇੰਨੇ ਪਾਠ ਹੋਣਗੇ ਇਕੱਠੇ, ਹੈ ਨਾ, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਸੰਗਤ ਹੈ।
ਹੂੰ।
ਹੁਣ ਪਿਛਲੇ ਜਿਹੜਾ ਬੁੱਧਵਾਰ ਲੰਘ ਕੇ ਗਿਆ, ਉਦੋਂ ਮੈਂ ਦੇਖਿਆ ਵੀ ਮੀਂਹ ਪੂਰੇ ਜ਼ੋਰ 'ਤੇ ਸੀ, ਜਿਵੇਂ ਅੱਜ ਕੱਲ੍ਹ ਚੱਲ ਹੀ ਰਿਹਾ ਜੋ ਵੀ ਹਾਲਾਤ ਨੇ, ਹੈ ਨਾ, ਅਤੇ ਫਿਰ ਵੀ ਸੰਗਤ ਪੂਰੇ ਮੀਂਹ 'ਚ ਬੈਠੀ ਅਤੇ ਪਾਠ ਪੂਰੇ ਐਨ ਲਗਨ ਨਾਲ ਕਰਦੇ ਪਏ ਨੇ, ਅਤੇ ਉਹ ਔਰਾ ਹੈ ਤਾਂ ਹੀ ਹੋ ਰਿਹਾ ਹੈ ਨਾ।
ਹੂੰ। ਬਿਲਕੁਲ। ਕਹਿੰਦੇ ਅ, ਜਦੋਂ ਇੱਕ ਵਿਅਕਤੀ ਗੁਰੂ ਘਰ ਨਾਲ ਜੁੜਦਾ ਹੈ, ਜਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣਾ ਸ਼ੁਰੂ ਕਰਦਾ, ਤਾਂ ਉਹਦੇ ਜੀਵਨ 'ਚ ਬੜਾ ਬਦਲਾਅ ਆਉਂਦਾ। ਤੁਹਾਡੇ ਜੀਵਨ 'ਚ ਕੀ ਬਦਲਾਅ ਆਇਆ?
ਦੇਖੋ, ਬਦਲਾਅ ਹੀ ਹੈ, ਜਿਵੇਂ ਮਾੜੀ ਸੰਗਤ ਆਪਣੇ ਆਪ ਹੀ ਛੁੱਟ ਗਈ, ਚੰਗੇ ਪਾਸੇ ਲੱਗੇ ਹੋਏ ਆ।
ਹੂੰ।
ਸੰਗਤ ਹੀ ਹੈ ਨਾ ਜਿਹੜੀ, ਜਿੱਦਾਂ ਦੀ ਸੰਗਤ ਉੱਦਾਂ ਦੀ ਰੰਗਤ ਹੈ।
ਬਿਲਕੁਲ।
ਤਾਂ ਰੰਗਤ ਹੁਣ ਬਾਬਾ ਆਪ ਚੜਾਈ ਜਾ ਰਿਹਾ ਹੁਣ, ਹੈ ਨਾ, ਜਿਵੇਂ ਜਿਵੇਂ ਸਟੈਪ ਆਉਂਦੇ ਨੇ, ਹੈ ਨਾ, ਪੜਾਅ ਆਉਂਦੇ ਨੇ, ਜਿਵੇਂ ਜ਼ਿੰਦਗੀ ਦੇ ਪੜਾਅ ਹੁੰਦੇ ਆ, ਇੱਦਾਂ ਹੀ ਉਹ ਆਪਣੇ ਨਾਲ ਲਾ ਰਿਹਾ, ਆਪਣੇ ਚਰਨੀ ਲਾ ਰਿਹਾ ਅਤੇ ਆਨੰਦ ਹੀ ਆਨੰਦ ਹੈ।
ਹੂੰ। ਹੂੰ। ਕਹਿੰਦੇ ਕੋਈ ਦੁੱਖ ਤਕਲੀਫ ਹੋਵੇ ਜੀਵਨ ਦੇ ਵਿੱਚ ਜਾਂ ਕੋਈ ਦਿੱਕਤ ਪਰੇਸ਼ਾਨੀ ਹੋਵੇ ਤਾਂ ਉਹ ਵੀ ਜਦੋਂ ਇੱਥੇ ਆ ਕੇ ਅਰਦਾਸ ਕਰਨੀ ਆ ਤਾਂ ਉਹ ਵੀ ਸਭ ਕੁਝ ਦੂਰ ਹੋ ਜਾਂਦਾ।
ਅਰਦਾਸ 'ਚ ਤਾਂ ਹੈ ਹੀ ਬਹੁਤ ਬਲ ਹੈ ਜੀ। ਅਰਦਾਸ ਤਾਂ ਹੁਣ ਇਹ ਹੈ ਵੀ ਜਦੋਂ ਇਸ ਵੇਲੇ ਜਿਹੜੀਆਂ ਅਰਦਾਸਾਂ ਚੱਲ ਰਹੀਆਂ ਨਾ,
ਹੂੰ।
ਸਾਰੇ ਆਪਾਂ ਜਾਣੂ ਆ ਜੋ ਵੀ ਹੈ ਇਸ ਵੇਲੇ ਹਾਲਾਤ ਨੇ, ਹੜ੍ਹਾਂ ਦੀ ਮਾਰ ਆਈ ਹੈ।
ਹਾਲਾਤ ਨੇ।
ਜਿਹੜੇ ਤਾਂ ਹੜ੍ਹਾਂ ਦੇ ਵਿੱਚ ਪ੍ਰਭਾਵ ਦੇ ਵਿੱਚ ਬੈਠੇ ਨੇ, ਉਹ ਤਾਂ ਵੈਸੇ ਹੀ ਦਿਲੋਂ ਅਰਦਾਸ ਹੈ, ਤੇ ਜਿਹੜੇ ਆ ਵੀ ਇਸ ਵੇਲੇ ਸੰਗਤ ਆਈ ਹੋਈ ਹੈ ਨਾ, ਇਹ ਵੀ ਉਸੇ ਚੀਜ਼ ਦੀ ਅਰਦਾਸ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਠੱਲ ਪਵੇ ਤੇ ਪੰਜਾਬ ਨੂੰ ਫੇਰ ਹੈ ਨਾ ਖੁਸ਼ਹਾਲੀ ਆਪਣੀ ਜਿਵੇਂ ਪੁਰਾਣੇ ਹੈ ਨਾ ਮੋੜ ਤੇ ਆਵੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤੋ ਇਹ ਹਾਲਾਤ ਹੈ, ਅਰਦਾਸ ਤੇ ਆਪੇ ਅੰਦਰੋਂ ਆਣੀ ਆਉਣੀ ਹੈ।
ਕਹਿੰਦੇ ਅ, ਇੱਥੋਂ ਦੀ ਕੁਛ ਵੀ ਮੰਗੋ ਤਾਂ ਪੂਰਾ ਜ਼ਰੂਰ ਹੁੰਦਾ।
ਹੁੰਦਾ ਜੀ ਹੁੰਦਾ, ਸਾਡਾ ਤੇ ਆਪਣਾ ਹੋਇਆ।
ਕੋਈ ਸਾਂਝਾ ਕਰੋਗੇ ਸਾਡੇ ਨਾਲ?
ਸਾਂਝਾ ਇਹ ਹੈ ਵੀ ਪਰਿਵਾਰ ਜੁੜ ਗਏ, ਬੱਚੇ ਬਾਹਰ ਨੇ, ਉਹ ਉੱਥੇ ਵੀ ਸੰਗਤੀ ਰੂਪ, ਉੱਥੇ ਵੀ ਆਪਣੇ ਨਾ ਕੈਨੇਡਾ ਦੇ ਵਿੱਚ ਵੀ ਚੁਪਹਿਰਾ ਸਾਹਿਬ ਹੋ ਰਿਹਾ।
ਹੂੰ
ਉੱਥੇ ਜਿੰਨੇ ਵੀ ਜਿੱਥੇ ਵੀ ਕਿਸੇ ਦਾ ਗੁਰੂ ਘਰ ਹੈ, ਉਹ ਚੁਪਹਿਰਾ ਉੱਥੇ ਸ਼ਨੀ ਐਤਵਾਰ ਦਾ ਦਿਨ ਰੱਖਿਆ ਹੋਇਆ ਉਹਨਾਂ ਨੇ, ਤੇ ਉਹ ਦੱਸਦੇ ਹੁੰਦੇ ਆ, ਤੇ ਉਹ ਬਹੁਤ ਵਧੀਆ ਲੱਗਦਾ ਕਿ ਬੱਚੇ ਉੱਥੇ ਜਾ ਕੇ ਵੀ ਜੁੜੇ ਹੋਏ ਨੇ, ਹੈ ਨਾ।
ਬਿਲਕੁਲ। ਹੂੰ
ਤੋ ਇਹ ਹੈ ਵੀ ਇਹ ਮੰਗਾਂ ਜਿਹੜੀਆਂ ਨੇ ਆਪਣੇ ਆਪ ਹੀ ਉਹ ਸੁਣਦਾ, ਤੁਸੀਂ ਕਹੋ ਨਾ ਕਹੋ, ਜਾਣੀ ਜਾਣਾ ਜਦੋਂ ਹੈ ਹੀ, ਤੋ ਸਭ ਦੀ ਸੁਣੀ ਜਾਂਦੀ ਹੈ। ਇੰਨੀ ਸੰਗਤ ਆਉਂਦੀ ਤਾਂ ਹੈ ਜੇ ਕਿਸੇ ਦੀ ਸੁਣਵਾਈ ਹੋਈ ਹੈ, ਅੱਗੇ ਦੀ ਅੱਗੇ ਦੋ ਪੁੱਛ ਦੱਸ ਕੇ ਤਾਂ ਹੀ ਇਹ ਸੋਝੀ ਆਉਂਦੀ ਹੈ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।